ਹੈਲੋ ਗਾਇਸ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਕਰਦਾ ਸਾਰੇ ਵਧੀਆ ਹੋਣਗੇ। ਤੇ ਅੱਜ ਬੜੇ ਦਿਨਾਂ ਬਾਅਦ ਧੁੱਪ ਨਿਕਲੀ ਆ। ਧੁੱਪ ਨਿਕਲੀ ਹੈ ਤੇ ਸੋਚਿਆ ਅੱਜ ਵੀਡੀਓ ਬਣਾਈ ਜਾਵੇ ਇੱਕ ਨਵੀਂ ਚੀਜ਼ ਦੀ, ਜੋ ਤੁਹਾਨੂੰ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗੀ ਇੱਥੇ ਕੀ ਹੈਗਾ। ਇੱਕ ਨਵੀਂ ਚੀਜ਼ ਹੈਗੀ ਹੈ ਜੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਆਪਣੀ ਵੀਡੀਓ ਦੇ ਵਿੱਚ। ਅੱਜ ਇਹਦੇ ਉੱਪਰ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੁੜੇ ਰਹੋ ਵੀਡੀਓ ਨਾਲ। ਤੇ ਹਾਂ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਬਹੁਤ ਬਹੁਤ ਵਧੀਆ ਵੀਡੀਓਜ਼ ਆਉਣ ਵਾਲੀਆਂ ਨੇ। ਵਧੀਆ ਵੀਡੀਓਜ਼ ਨਾਲੇ ਕੁਆਲਿਟੀ ਵਾਲੀ, ਤੁਸੀਂ ਜੋ ਕਹੋਗੇ ਕਿ ਹਾਂ ਕਿ ਬਹੁਤ ਵਧੀਆ ਕੰਟੈਂਟ ਆ ਰਿਹਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਜੁੜੇ ਰਹੋ ਚੈਨਲ ਨਾਲ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਨਵਾਂ ਚੀਜ਼ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਤੇ ਜੋ ਮੈਂ ਗੱਲ ਕਰ ਰਿਹਾ ਸੀਗਾ, ਉਹ ਮੈਂ ਗੱਲ ਕਰ ਰਿਹਾ ਇਸ ਮਾਰਕੀਟ ਦੀ। ਬੇਸਿਕਲੀ ਇਹ ਮਾਰਕੀਟ ਹੈਗੀ ਹੈ ਜੋ ਸੈਕਟਰ ਸੱਤਰ ਦੇ ਵਿੱਚ ਹੈ, ਬਿਲਕੁਲ ਮੁੰਡੀ ਕੰਪਲੈਕਸ ਦੇ ਨਾਲ। ਤੇ ਇਹ ਮਾਰਕੀਟ ਐਕਚੁਅਲੀ ਗੌਰਮੈਂਟ ਵਾਲਿਆਂ ਦੀ ਮਾਰਕੀਟ ਹੈਗੀ ਹੈ। ਤੇ ਮੈਂ ਤੁਹਾਨੂੰ ਦੱਸਦਾ ਮੈਂ ਇਹ ਮਾਰਕੀਟ ਨਾ mohali ਦੇ ਹਰ ਸ਼ਹਿਰ ਵਿੱਚ ਖੁੱਲ੍ਹੀ ਹੈ। ਇਹ ਸੈਕਟਰ ਸੱਤਰ ਦੀ ਗੱਲ ਕਰ ਰਿਹਾ ਮੈਂ, ਇਹ ਸੈਕਟਰ ਉਣਾਸੀ ਚ ਵੀ ਹੈ, ਇਕੱਤਰ ਚ ਵੀ ਹੈ, ਅਠਾਸੀ ਚ ਵੀ ਹੈ, ਸਤੱਸੀ, ਛਿਆਸਠ, ਕਈ ਸੈਕਟਰਾਂ 'ਚ ਗੌਰਮੈਂਟ ਮਾਰਕੀਟ ਖੁੱਲ੍ਹੀ ਹੋਈ ਹੈ। ਤੇ ਮੈਂ ਇਸ ਮਾਰਕੀਟ ਦੀ ਗੱਲ ਕਰ ਰਿਹਾ ਬੇਸਿਕਲੀ। ਤੁਸੀਂ ਇਹ ਮਾਰਕੀਟ ਦੇਖ ਸਕਦੇ ਹੋ। ਤੇ ਇਹ ਮਾਰਕੀਟ ਬਹੁਤ ਹੀ ਮਤਲਬ ਕਾਫੀ ਟਾਈਮ ਤੋਂ ਬਣੀ ਹੋਈ ਹੈ, ਬਟ ਹਾਲੇ ਤੱਕ ਇਹ ਵਿਕੇ ਨਹੀਂ ਹੈਗੇ ਬੂਥ ਆ ਵਾਲੇ। ਇਹ ਤੁਸੀਂ ਸਾਈਜ਼ ਦੇਖ ਸਕਦੇ ਹੋ ਸਾਹਮਣੇ, ਜੇ ਮੈਂ ਤੁਹਾਨੂੰ ਸਾਈਜ਼ ਦਿਖਾਵਾਂ, ਪੀ ਬੀ ਬਾਈ ਕੈਫੇ ਖੁੱਲਿਆ ਹੋਇਆ। ਤੇ ਇੱਥੇ ਇੱਕ ਹੋਰ ਵੀ ਸੈਕਟਰ ਸੱਤਰ ਕਰਕੇ ਚਿਕਨ ਵੀ ਖੁੱਲਿਆ ਹੋਇਆ। ਤੇ ਮਾਰਕੀਟ ਖੁੱਲ ਰਹੀ ਹੈ ਹੌਲੀ ਹੌਲੀ। ਤੇ ਬੂਥ ਹੈਗੇ ਗੌਰਮੈਂਟ ਵਾਲਿਆਂ ਦੇ। ਤੇ ਜੇ ਤੁਹਾਨੂੰ ਮੈਂ ਰੇਟ ਵਗੈਰਾ ਸਾਰਾ ਕੁਝ ਦੱਸਾਂਗਾ, ਬਟ ਹਾਲੇ ਮਾਰਕੀਟ ਪੂਰੀ ਤਰ੍ਹਾਂ ਖੁੱਲੀ ਨਹੀਂ ਹੈਗੀ, ਕਾਫੀ ਕੁਝ ਖੁੱਲ੍ਹਣਾ, ਦੁਕਾਨਾਂ ਪਈਆਂ ਹਾਲੇ। ਤੇ ਮਾਰਕੀਟ ਹੈਗੀ ਹੈ ਵਿਕਣ ਨੂੰ। ਬੇਸਿਕਲੀ ਸਾਰੇ ਜਿਹੜੇ ਬੂਥ ਹੈਗੇ ਆ ਸੇਲ ਤੇ ਹੀ ਹੈਗੇ ਆ। ਰੇਟ ਵਗੈਰਾ ਮੈਂ ਤੁਹਾਨੂੰ ਦੱਸ ਦਾਂਗਾ, ਲੋਕੇਸ਼ਨ ਵਗੈਰਾ ਮੈਂ ਤੁਹਾਨੂੰ ਦੱਸ ਦਾਂਗਾ ਸਾਰੀ ਪ੍ਰੋਪਰ ਕਲੀਅਰ ਕਿੱਥੇ ਕਰਕੇ ਹੈਗਾ, ਬਟ ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਨੂੰ ਮੈਂ ਇੱਕ ਵਾਰ ਚਾਰੋਂ ਤਰਫ ਦਿਖਾ ਵੀ ਸਕਦਾ। ਤੇ ਇਹ ਦੂਜੇ ਪਾਸੋਂ ਹੈਗਾ, ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਵੇਰਕਾ ਬੂਥ ਵੀ ਖੁੱਲ ਚੁੱਕਿਆ। ਤੇ ਹੌਲੀ ਹੌਲੀ ਮਾਰਕੀਟ ਖੁੱਲ ਰਹੀ ਹੈ, ਮਾਰਕੀਟ ਆ ਰਹੀ ਹੈ। ਬੇਸਿਕਲੀ ਪਾਰਕਿੰਗ ਦੀ ਬਹੁਤ ਵਧੀਆ ਜਗ੍ਹਾ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਪਾਰਕਿੰਗ ਏਰੀਆ ਹੀ ਹੈ, ਇਹ ਸਾਰਾ ਕੁਝ ਪਾਰਕਿੰਗ ਦਾ ਏਰੀਆ ਹੈਗਾ। ਤੇ ਪਾਰਕਿੰਗ ਦੀ ਕੋਈ ਟੈਨਸ਼ਨ ਨਹੀਂ ਹੈ। ਜੇ ਬੂਥ ਵਗੈਰਾ ਵਿਕ ਜਾਂਦੇ ਤੇ ਕਾਫੀ ਜ਼ਿਆਦਾ ਮਾਰਕੀਟ ਚੱਲ ਜੂਗੀ ਉਰੇ। ਤੇ ਜਗ੍ਹਾ ਕਾਫੀ ਹੈਗੀ ਹੈ ਪਾਰਕਿੰਗ ਦੀ, ਹਾਲੇ ਤਾਂ ਖਾਲੀ ਨੇ ਬੂਥ ਤੇ ਇੰਨੀ ਜ਼ਿਆਦਾ ਰਸ਼ ਨਹੀਂ ਹੈਗਾ ਇੱਥੇ, ਤੁਸੀਂ ਦੇਖ ਸਕਦੇ ਹੋ ਖਾਲੀ ਖਾਲੀ ਪਿਆ। ਤੇ ਕਾਫੀ ਕੁਝ ਖੁੱਲ ਸਕਦਾ ਇੱਥੇ, ਤੁਸੀਂ ਆਪਣਾ ਕੰਮ ਖੋਲ ਸਕਦੇ ਹੋ, ਜਿਵੇਂ ਕਿ ਫਾਸਟ ਫੂਡ ਦਾ ਖੋਲ ਸਕਦੇ ਹੋ, ਕੱਪੜਿਆਂ ਦਾ ਖੋਲ ਸਕਦੇ ਹੋ, ਸ਼ੂਜ਼ ਦਾ ਖੋਲ ਸਕਦੇ ਹੋ, ਬਿਊਟੀ ਪਾਰਲਰ ਖੋਲ ਸਕਦੇ ਹੋ, ਕਾਫੀ ਕੁਝ ਖੁੱਲ ਸਕਦਾ ਇੱਥੇ। ਤੇ ਹਾਲੇ ਚੀਜ਼ਾਂ ਖੁੱਲ੍ਹਣ ਵਾਲੀਆਂ ਨੇ ਇੱਥੇ, ਹਾਲੇ ਖੁੱਲ੍ਹੀਆਂ ਨਹੀਂ ਹੈਗੀਆਂ। ਤੇ ਜੇ ਖੁੱਲ ਜਾਣ ਤੇ ਸੈਕਟਰ ਸੱਤਰ ਦੀ ਮਾਰਕੀਟ ਛੋਟੀ ਕਾਫੀ ਚੱਲ ਸਕਦੀ ਹੈ। ਮੈਂ ਤੁਹਾਨੂੰ ਇਹਦੀ ਲੋਕੇਸ਼ਨ ਦੱਸ ਸਕਦਾ, ਇਹ ਹੈਗਾ ਬਿਲਕੁਲ ਮੁੰਡੀ ਕੰਪਲੈਕਸ ਸੁਸਾਇਟੀ ਹੈਗੀ, ਤੁਸੀਂ ਆ ਚੈੱਕ ਕਰ ਸਕਦੇ ਹੋ।
ਇਹ ਮੁੰਡੀ ਕੰਪਲੈਕਸ ਸੁਸਾਇਟੀ ਹੈਗੀ ਹੈ ਸੈਕਟਰ ਸੱਤਰ ਦੇ ਵਿੱਚ, ਤੇ ਉਹਦੇ ਨਾਲ ਹੀ ਬਿਲਕੁਲ ਮਾਰਕੀਟ ਹੈ। ਮਾਰਕੀਟ ਦੇ ਵਿੱਚ ਤੇ ਤੁਸੀਂ ਆਪਣਾ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। ਜੇ ਤੁਹਾਨੂੰ ਨਹੀਂ ਪਤਾ ਤੇ ਮੈਂ ਲੋਕੇਸ਼ਨ ਦਾ ਮੈਪ ਦਾ ਡਿਸਕ੍ਰਿਪਸ਼ਨ 'ਚ ਲਿੰਕ 'ਚ ਪਾ ਦਾਂਗਾ, ਤੁਸੀਂ ਆ ਕੇ ਚੈੱਕ ਕਰ ਲਿਓ। ਤੁਸੀਂ ਆਪਣਾ ਪੂਰਾ ਆਰਾਮ ਨਾਲ ਵਿਜ਼ਿਟ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ। ਅਗਰ ਤੁਹਾਨੂੰ ਵਧੀਆ ਲੱਗਦੀ ਹੈ ਤੇ ਤੁਸੀਂ ਆਪਣਾ ਪਰਚੇਸ ਵੀ ਕਰ ਸਕਦੇ ਹੋ ਮਾਰਕੀਟ ਵਾਲੀ, ਮਤਲਬ ਬੂਥ ਬੇਸਿਕਲੀ। ਤੇ ਗੱਲ ਆਉਂਦੀ ਹੈ ਬੇਸਿਕਲੀ ਹੁਣ ਪ੍ਰਾਈਸ ਦੀ। ਪ੍ਰਾਈਸ ਜੋ ਮੈਂ ਪਤਾ ਕੀਤਾ ਇੱਥੇ ਹੈਗਾ ਤੀਹ, ਪੈਂਤੀ, ਚਾਲੀ ਲੱਖ, ਡਿਪੈਂਡ ਕਰਦਾ ਲੋਕੇਸ਼ਨ 'ਤੇ, ਤੁਹਾਡੀ ਲੋਕੇਸ਼ਨ ਕਿੱਥੇ ਹੈਗੀ ਆ, ਤੁਹਾਡਾ ਬੂਥ ਅੰਦਰ ਦੀ ਤਰਫ ਹੈ ਜਾਂ ਬਾਹਰ ਦੀ ਤਰਫ ਹੈ, ਕਿੱਥੇ ਹੈਗਾ ਉਹ ਡਿਪੈਂਡ ਕਰਦੀ ਹੈ ਲੋਕੇਸ਼ਨ। ਬਟ ਜੋ ਤੀਹ ਤੋਂ ਚਾਲੀ ਦੀ ਜੋ ਰੇਂਜ ਹੈਗੀ ਆ, ਉਹ ਹੈਗੀ ਹੈ ਇਹ ਬੂਥਾਂ ਦਾ ਪ੍ਰਾਈਸ। ਤੇ ਤੁਸੀਂ ਆ ਕੇ ਆਪਣਾ ਵਿਜ਼ਿਟ ਕਰ ਸਕਦੇ ਹੋ, ਇੱਕ ਵਾਰ ਆਓ ਜ਼ਰੂਰ, ਚੈੱਕ ਕਰੋ ਇਹ ਵਾਲੇ ਬੂਥ, ਚੈੱਕ ਕਰੋ ਬੂਥ। ਬੂਥ ਬਹੁਤ ਵਧੀਆ ਨੇ, ਹੈਗੇ ਛੋਟੇ ਸਾਈਜ਼ ਦੇ, ਬਟ ਛੋਟਾ ਬਿਜ਼ਨਸ ਬਹੁਤ ਵਧੀਆ ਚੱਲ ਸਕਦਾ ਇੱਥੇ। ਤੇ ਸਭ ਤੋਂ ਵੱਡੀ ਗੱਲ ਆ, ਆਸ-ਪਾਸ ਸਾਰਾ ਰੈਜ਼ੀਡੈਂਸ਼ੀਅਲ ਏਰੀਆ, ਤੁਸੀਂ ਰੈਜ਼ੀਡੈਂਟ ਦੇ ਹਿਸਾਬ ਨਾਲ, ਏਰੀਆ ਦੇ ਹਿਸਾਬ ਨਾਲ ਤੁਸੀਂ ਆਪਣਾ ਇੱਥੇ ਕੁਝ ਵੀ ਖੋਲ੍ਹ ਸਕਦੇ ਹੋ, ਜੋ ਤੁਹਾਨੂੰ ਲੱਗਦਾ ਹੈ, ਜੋ ਤੁਹਾਡਾ ਪੈਸ਼ਨ ਹੈ ਬੇਸਿਕਲੀ, ਤੁਸੀਂ ਕੁਝ ਵੀ ਖੋਲ੍ਹੋ ਆ ਕੇ। ਤੇ ਕਾਫੀ ਅੱਛੀ ਚੀਜ਼ ਹੈ, ਛੋਟੇ ਬੂਥ ਹੈ, ਪ੍ਰਾਈਸ ਵਾਈਜ਼ ਵੀ ਠੀਕ ਹੈ, ਪਾਰਕਿੰਗ ਵਾਈਜ਼ ਸ਼ਹਿਰ ਦੇ ਵਿੱਚ, ਸਿਟੀ ਦੇ ਵਿੱਚ ਸਭ ਕੁਝ ਹੈਗਾ ਇਹਦੇ ਅੰਦਰ, ਸਭ ਕੁਝ ਵਧੀਆ ਚੀਜ਼ ਹੈਗੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਿਜਲੀ, ਪਾਣੀ ਸਭ ਕੁਝ, ਈਵਨ ਟੋਇਲਟ ਵਗੈਰਾ ਵੀ ਸਾਰਾ ਪਿੱਛੇ ਤੁਸੀਂ ਦੇਖ ਸਕਦੇ ਹੋ ਹੈਗਾ। ਤੇ ਜੇ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਵੀ ਠੀਕ ਹੈ, ਨਹੀਂ ਤਾਂ ਤੁਸੀਂ ਆਪਣਾ ਜੇ ਬਿਜ਼ਨਸ ਖੋਲ੍ਹਣਾ ਚਾਹੁੰਦੇ ਹੋ ਤੇ ਤੁਸੀਂ ਜ਼ਰੂਰ ਕਰੋ ਇੱਥੇ ਆ ਕੇ, ਹੈ ਨਾ। ਆਓ ਚੈੱਕ ਕਰੋ। ਜੇ ਤੁਸੀਂ ਇਹਦੇ ਬਾਰੇ ਪੁੱਛਣਾ ਵੀ ਹੈ ਕਿੱਥੋਂ ਮਿਲਣੇ ਆ, ਤੇ ਤੁਹਾਨੂੰ ਪੁੱਡਾ ਦੇ ਆਫਿਸ ਜਾਣਾ ਪਏਗਾ, ਜੋ ਫੇਸ ਨੌ ਦੇ ਵਿੱਚ ਹੈਗਾ, ਅੰਬ ਸਾਹਿਬ ਗੁਰਦੁਆਰੇ ਕੋਲ ਗਮਾਡਾ ਦੇ ਆਫਿਸ। ਤੁਸੀਂ ਉੱਥੇ ਜਾਓ, ਉਹਨਾਂ ਨੂੰ ਗੱਲ ਕਰੋ ਕਿ ਮੈਨੂੰ ਇਹ ਬੂਥ ਪਰਚੇਸ ਕਰਨਾ, ਉਹ ਤੁਹਾਨੂੰ ਸਾਰੇ ਡਿਟੇਲ ਦੇ ਦੇਣਗੇ ਇਹਦੀ। ਮੈਂ ਤੁਹਾਨੂੰ ਰੇਂਜ ਦੱਸਤੀ ਮੈਂ, ਤੀਹ ਤੋਂ ਚਾਲੀ ਲੱਖ ਦੇ ਵਿੱਚ ਹੈਗੀ ਹੈ, ਉੱਪਰ ਥੱਲੇ ਜੋ ਵੀ ਹੋਏਗਾ ਲੋਕੇਸ਼ਨ 'ਤੇ ਡਿਪੈਂਡ ਕਰਦਾ, ਤੇ ਤੁਸੀਂ ਸਿੱਧਾ ਡਾਇਰੈਕਟ ਸਰਕਾਰ ਕੋਲੋਂ ਲੈ ਸਕਦੇ ਹੋ। ਤੇ ਆਓ ਆਪਣਾ ਇੱਥੇ ਚੀਜ਼ ਲਓ ਤੇ ਇਨਵੈਸਟ ਕਰੋ। ਕਈ ਲੋਕ ਇਹ ਸੋਚਦੇ ਹੋਣਗੇ ਕਿ ਬੂਥ ਚੱਲਦੇ ਨਹੀਂ ਚੱਲਦੇ, ਤੇ ਮੈਂ ਤੁਹਾਨੂੰ ਇਹ ਗੱਲ ਕਵਾਂਗਾ, ਜੇ ਤੁਸੀਂ ਆਪਣੇ ਇੱਥੇ ਆ ਕੇ ਇਨਵੈਸਟਮੈਂਟ ਕਰਦੇ ਹੋ, ਆਪਣਾ ਕੁਝ ਖੋਲ੍ਹਦੇ ਹੋ ਬਿਜ਼ਨਸ, ਤਾਂ ਦੇਖੀ ਦੇਖੀ ਬਹੁਤ ਕੁਝ ਚੱਲ ਜਾਂਦੀ ਚੀਜ਼ਾਂ, ਲੋਕੀ ਆਉਣਾ ਸ਼ੁਰੂ ਕਰ ਦਿੰਦੇ ਆ। ਹਾਲੇ ਜਿਵੇਂ ਬੂਥ ਬੰਦ ਪਏ ਆ ਤੇ ਕੋਈ ਨਹੀਂ ਆਉਂਦਾ, ਜੇ ਚੀਜ਼ ਖੁੱਲ੍ਹੀ ਹੋਊਗੀ ਤਾਂ ਲੋਕ ਜ਼ਰੂਰ ਆਉਣਗੇ, ਜਿਹਨਾਂ ਨੂੰ ਚੀਜ਼ ਦੀ ਲੋੜ ਹੈਗੀ ਆ ਉਹ ਆਪਣਾ ਕੰਮ ਕਰਾਉਣ ਤਾਂ ਜ਼ਰੂਰ ਆਉਣਗੇ। ਤੇ ਹੋਪ ਕਰਦਾ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏਗੀ। ਵੀਡੀਓ ਅੱਛੀ ਲੱਗੀ ਤੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ, ਤੇ ਮਿਲਦੇ ਹਾਂ ਕੁਝ ਅੱਛੀ ਵੀਡੀਓ 'ਚ। ਤਦ ਤੱਕ ਲਈ tata, bye bye, take care.